ਬਾਊ ਜੀ, ਕਿਵੇਂ ਦੇਖਦੇ ਹੋ ਅੱਜ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਦੁਕਾਨਦਾਰਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਲੰਗਰ ਲਗਾਇਆ ਗਿਆ?
ਅੱਜ ਦਿਨ ਵੀ ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦਿਆਂ ਵਿੱਚ ਸ਼ਹੀਦ ਦੀ ਅੱਜ ਸ਼ਹੀਦੀ ਦਿਹਾੜੇ ਨੇ, ਇਹਨਾਂ ਦੇ ਵਿੱਚ ਲੰਗਰ ਲਗਾਇਆ ਜਾ ਰਿਹਾ। ਇਹ ਲੰਗਰ ਸਾਧ ਸੰਗਤ ਲਈ ਕੜਾਹ ਪ੍ਰਸ਼ਾਦ ਅਤੇ ਚਨਿਆਂ ਦਾ ਲੰਗਰ ਹੈ ਅਤੇ ਬਹੁਤ ਲੋਕਾਂ ਨੂੰ ਦਰਦ ਦਰਦ ਭਰੀ ਦੀ ਇਹ ਦਿਨ ਜੋ ਲੋਕ ਪੂਜਾ ਪਾਠ ਅਤੇ ਆਪਣਾ ਪਾਠ ਕਰਦੇ ਨੇ ਸਰਹੰਦ ਜਾ ਕੇ। ਅਸੀਂ ਉਰੇ ਵੀ ਪੂਰਾ ਸਹਿਯੋਗ ਨਾਲ ਲੰਗਰ ਲਗਾ ਰਹੇ ਹਾਂ ਅਤੇ ਪੂਰੀ ਕੋਸ਼ਿਸ਼ ਕਰ ਰਹੇ ਵੀ ਵੱਧੋ ਵੱਧ ਲੋਕਾਂ ਨੂੰ ਅਸੀਂ ਲੰਗਰ ਛਕਾ ਸਕੀਏ।
ਮਕਸਦ ਛੋਟੇ ਸਾਹਿਬ ਦੀ ਯਾਦ ਵਿੱਚ ਆਏ ਸਾਲ ਚਾਰ ਸਾਲ ਪੰਜ ਸਾਲ ਤੋਂ ਅਸੀਂ ਲੰਗਰ ਲਗਾ ਰਹੇ ਹਾਂ, ਸਮੂਹ ਮਾਰਕੀਟ ਇਕੱਠੀ ਹੋ ਕੇ। ਇਸ ਕਰਕੇ ਅਸੀਂ ਸਮੂਹ ਛੋਟੇ ਸਾਹਿਬ ਨੂੰ ਸਮਰਪਿਤ ਸ਼ਰਧਾਂਜਲੀ ਦੇ ਦਿੱਤੀ ਜਾਂਦੀ ਹੈ, ਉਹਦੇ ਵਾਸਤੇ ਲੰਗਰ ਲਗਾਇਆ ਜਾ ਰਿਹਾ ਸਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸ਼ਹੀਦਾਂ ਦੇ ਜੋੜ ਮੇਲੇ ਤੇ ਉਹਦੇ ਮੰਨ ਲਓ ਲੰਗਰ ਲਾ ਰਹੇ ਹਾਂ ਅਸੀਂ ਸਾਰੀ ਇਸ ਮਾਰਕੀਟ ਵੱਲੋਂ ਜੀ। ਸਾਰਿਆਂ ਦਾ ਸਹਿਯੋਗ ਨਾਲ ਲੰਗਰ ਲਾ ਰਹੇ ਹਾਂ, ਆਏ ਸਾਲ ਲਾਉਂਦੇ ਹਾਂ ਜੀ। ਸਾਰਿਆਂ ਨੂੰ ਮੰਨ ਲਓ ਧੰਨਵਾਦ ਜਿਹੜੇ ਸੇਵਾ ਕਰਨੇ ਸੇਵਕਾਂ ਦਾ ਜੀ।
ਪਿਛਲੇ ਕਈ ਸਾਲਾਂ ਤੋਂ ਲੰਗਰ ਲਾ ਰਹੇ ਹੋ, ਲੋਕਾਂ ਨੂੰ ਕੀ ਸੰਦੇਸ਼ ਦਿੰਦੇ ਹੋ?
ਹਾਂਜੀ। ਬਸ ਸੰਦੇਸ਼ ਦੇ ਵੀ ਸੇਵਾ ਕਰੋ ਜੀ, ਆਪ ਜਿਹੜੇ ਦਿਨ ਨੇ ਬਹੁਤ ਦਿਨ ਨੇ, ਉਸ ਦਿਨ ਸੇਵਾ ਕਰੋ ਵੀ ਲੰਗਰ ਲਾਓ ਭਾਈ, ਸ਼ਹੀਦਾਂ ਜੋੜ ਮੇਲਾ ਮਨਾਓ।
ਪਹਿਲਾਂ ਤਾਂ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਨੂੰ ਇਹੀ ਸੰਦੇਸ਼ ਹੈ ਜੀ ਆਪਣਾ ਵੀ ਆਪਾਂ ਗੁਰੂਆਂ ਦੇ ਨਾਂ ਤੇ ਚੱਲਣ ਦੀ ਸਾਰਿਆਂ ਨੂੰ ਬੇਨਤੀ ਹੈ ਵੀ ਰਲ ਮਿਲ ਕੇ ਸਾਰੀ ਸੰਗਤ ਇਹ ਜਿਹੜੇ ਤਿੰਨ ਚਾਰ ਦਿਨ ਨੇ, ਜੇ ਪਹਿਲਾਂ ਪਿੱਛੋਂ ਨਹੀਂ ਆਪਾਂ ਤਿੰਨ ਚਾਰ ਦਿਨ ਤਾਂ ਜਮਾਂ ਨਤਮਸਤਕ ਹੋਇਆ ਕਰੋ। ਆਹੀ ਬੇਨਤੀ ਆ ਸਾਰੀ ਸੰਗਤ ਨੂੰ, ਸਾਰੇ ਜ਼ਿਲ੍ਹਿਆਂ ਦੀ ਸੰਗਤ ਨੂੰ, ਸਾਰੇ ਬਾਹਰ ਵਿਦੇਸ਼ ਦੇਸ਼ 'ਚ ਜੋ ਵੀ ਸੰਗਤ ਬੈਠੀ ਆ, ਵੀ ਆਹ ਤਿੰਨ ਦਿਨ ਤਾਂ ਦੇਖੋ ਆਪਣਾ ਖਾਸ ਹੋਰ ਕੁਛ ਨਹੀਂ ਆਪਣਾ ਇੱਥੇ ਆਪਣੇ ਵਾਸਤੇ ਕਹਿੰਦੇ ਆ ਇੱਕ ਧਰਮ ਦੇ ਨਹੀਂ, ਸਾਡੇ ਦਾ ਬਾਈ ਕੀ ਫਰਕ ਹੈ ਜੀ ਕੋਈ। ਸਾਰੇ ਸਾਡੇ ਸਾਰੀ ਸੰਗਤ ਰਲ ਕੇ ਸੇਵਾ ਕਰਦੀ ਆ। ਕਿਸੇ ਦੇ ਅਸੀਂ ਅੱਜ ਤੱਕ ਆਹ ਗੱਲ ਨਹੀਂ ਸੁਣੀ ਵੀ ਅਸੀਂ ਆਹ ਆਹ ਚੀਜ਼ ਆ ਜਾਂ ਆਹ ਪਾਰਟੀ 'ਚ ਆ ਜਾਂ ਅਸੀਂ ਆਹ ਧਰਮ 'ਚ ਆ, ਨਾ, ਸਾਡੇ ਤਾਂ ਇੱਕੋ ਜਿਹੀ ਹੋ ਕੇ ਸਾਰੇ ਸੇਵਾ ਕਰਦੇ ਨੇ। ਅੱਜ ਵੀ ਘੱਟੋ ਘੱਟ ਦਿੜਬੇ ਦੇ ਅੰਦਰ ਮੰਡੀ ਦੇ ਵਿੱਚ ਵਿੱਚ ਪੰਜ ਛੇ ਲੰਗਰ, ਸਾਰੇ ਨਤਮਸਤਕ ਮਾਈਆਂ, ਬਜ਼ੁਰਗ, ਬੱਚੇ ਸਾਰੇ ਤਨੋਂ ਮਨੋਂ ਸੇਵਾ ਕਰ ਰਹੇ ਨੇ। ਸਾਰਿਆਂ ਨੂੰ ਇਹੀ ਬੇਨਤੀ ਹੈ ਵੀ ਸਾਰੇ ਸ- ਰਲ ਮਿਲ ਕੇ ਸਾਰੇ ਭੈਣ ਭਾਈ ਜਿੰਨੇ ਵੀ ਸੁਣਦੇ ਨੇ ਸਾਰੇ ਰਲ ਮਿਲ ਕੇ ਸੇਵਾ ਕਰਿਆ ਕਰੋ। ਜੇ ਕਿਸੇ ਦਾ ਆਪ ਚ ਹੈ ਵੀ ਉਹ ਮਨ ਚ ਨਾ ਰੱਖਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਦੁਕਾਨਦਾਰਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਦੁਕਾਨ ਜਿਹੜੀ ਮਾਰਕੀਟ ਬਣੀ ਹੋਈ ਹੈ ਲੰਗਰ ਲਗਾਇਆ ਜਾਂਦਾ ਸਾਹਿਬਜ਼ਾਦਿਆਂ ਨੂੰ ਸਮਰਪਿਤ, ਕੀ ਸੰਦੇਸ਼ ਦਿੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਹੀਦੀ ਦਿਹਾੜੇ ਤੇ ਦੁਕਾਨਦਾਰ ਵੀਰਾਂ ਨੇ ਲਿੰਕ ਰੋਡ ਤੇ ਹਰ ਸਾਲ ਦੀ ਤਰ੍ਹਾਂ ਐਤਕੀ ਵੀ ਛੋਲੇ ਤੇ ਪ੍ਰਸ਼ਾਦ ਦਾ ਪ੍ਰਸ਼ਾਦ ਦਾ ਲੰਗਰ ਲਾਇਆ ਹੈ। ਮੈਂ ਸਮਝਦਾ ਕਿ ਜਿਹੜੇ ਮਾਰਕੀਟ ਕਮੇਟੀ ਵਾਲਾ ਇੱਕ ਬਹੁਤ ਵੱਡੀ ਗੱਲ ਹੈ ਕਿ ਅੱਜ ਸਾਹਿਬਜ਼ਾਦਿਆਂ ਨੂੰ ਯਾਦ ਕੀਤਾ ਹੈ। ਜਗ੍ਹਾ ਜਗ੍ਹਾ ਤੇ ਪੰਜਾਬ ਦੇ ਵਿੱਚ ਸਾਡੇ ਪੰਜਾਬੀ, ਇੱਕ ਬਹੁਤ ਵੱਡੀ ਗੱਲ ਹੈ ਕਿ ਜਗ੍ਹਾ ਜਗ੍ਹਾ ਤੇ ਲੰਗਰ ਲਾਏ ਜਾ ਰਹੇ ਨੇ। ਇੱਕ ਪੰਜਾਬ ਨੂੰ ਲੰਗਰ ਦੇ ਨਾਂ ਤੇ ਪੰਜਾਬ ਨੂੰ ਇੱਕ ਜਾਣਿਆ ਜਾਂਦਾ ਹੈ। ਸੋ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਨੌਜਵਾਨ ਪੀੜ੍ਹੀ ਨੂੰ ਬੇਨਤੀ ਕਰਦਾ ਵੀ ਤੁਹਾਡੀ ਸ਼ਰਧਾਂਜਲੀ ਤਾਂ ਹੀ ਮੰਨੀ ਜਾਊਗੀ ਜੇ ਤੁਸੀਂ ਅੱਜ ਕਸਮਾਂ ਖਾਓਗੇ ਕਿ ਅਸੀਂ ਨੇ ਪੰਜਾਬ ਮੁਕਤ ਕਰਨਾ, ਨਸ਼ੇ ਤੋਂ ਮੁਕਤ ਕਰਨਾ ਹੈ। ਅੱਜ ਤਾਂ ਅਸੀਂ ਫੁੱਲਾਂ ਦੇ ਸ਼ਰਧਾਂਜਲੀ ਫਿਰ ਮੰਨੀ ਜਾਊਗੀ। ਅੱਜ ਸਾਰਿਆਂ ਨੇ ਅਸੀਂ ਨੇ ਕਸਮ ਖਾਣੀ ਹੈ।
ਇਹਨੂੰ ਕਿਵੇਂ ਦੇਖਦੇ ਹੋ ਕਿ ਸੇਵਾ ਦੇ ਵਿੱਚ ਸਾਰੇ ਧਰਮਾਂ ਦੇ ਲੋਕ ਲੱਗੇ ਹੋਏ ਨੇ, ਤੁਹਾਡਾ ਮਜ਼ਹਬ ਹੋਰ ਹੈ, ਹਰ ਅ, ਮਜ਼ਹਬ ਦੇ ਲੋਕ ਨੇ ਜਿਹੜੇ ਇੱਥੇ ਸੇਵਾ ਦੇ ਦੇ ਕਰ ਰਹੇ ਨੇ, ਉਹਨੂੰ ਕਿਵੇਂ ਦੇਖਦੇ ਹੋ?
ਇੱਥੇ ਸਾਡੇ ਹਿੰਦੂ ਭਾਈਚਾਰਾ, ਮੁਸਲਮ ਭਾਈਚਾਰਾ ਔਰ ਸਿੱਖ ਭਾਈਚਾਰਾ, ਇੱਥੇ ਇਹ ਲੱਗਦਾ ਕਿ ਸਾਨੂੰ ਇਹਨੂੰ ਪਿਆਰ ਦੀ ਵਧੀਆ ਮੰਨਿਆ ਜਾਂਦਾ ਕਿ ਸਾਡਾ ਆਪ 'ਚ ਕਿੰਨਾ ਇੱਕ ਹੈ, ਸਾਡੇ ਪੰਜਾਬ ਵਾਸੀਆਂ ਦਾ ਆਪ 'ਚ ਕਿੰਨਾ ਇੱਕ ਹੈ। ਅਸੀਂ ਸਾਰੇ ਮਜ਼ਹਬਾਂ ਨੂੰ, ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਣ ਵਾਲੇ ਲੋਕ ਹਾਂ, ਨਾਲ ਚੱਲਣ ਵਾਲੇ ਲੋਕ ਪੰਜਾਬੀ ਲੋਕ ਹਾਂ। ਅਸੀਂ ਸਾਰੀ ਜਾਤਾਂ ਪਾਤਾਂ ਨੂੰ ਅਸੀਂ ਲੈ ਕੇ ਨਾਲ ਚੱਲਣ ਵਾਲੇ ਲੋਕ ਹਾਂ।